ਤਿੰਨ ਸਾਢੇ ਤਿੰਨ ਸਾਲ ਦਾ ਇੱਕ ਬੱਚਾ ਆਪਣੇ ਘਰ ਵਿੱਚ ਬੈਠਾ ਹੋਇਆ ਸੀ। ਉਹਦੀ ਮੰਮੀ ਤਿਆਰ ਹੋ ਕੇ ਕਿਤੇ ਜਾ ਰਹੀ ਸੀ। ਜਦੋਂ ਹੀ ਉਹ ਕੋਲ ਦੀ ਲੰਘਦੀ ਹੈ ਤਾਂ ਬੇਟਾ ਬੋਲਦਾ, ਕਿੰਨਾ ਗੰਦਾ ਸੂਟ ਪਾਇਆ, ਇੰਨਾ ਗੰਦਾ ਸੂਟ ਤਾਂ ਮੇਰੀ ਪਤਨੀ ਨੇ ਆਪਣੀ ਪੂਰੀ ਜ਼ਿੰਦਗੀ 'ਚ ਕਦੇ ਨਹੀਂ ਸੀ ਪਾਇਆ। ਇਹ ਗੱਲ ਸੁਣ ਕੇ ਮੁੰਡੇ ਦੀ ਮਾਂ ਥੋੜ੍ਹੀ ਪਰੇਸ਼ਾਨ ਹੋ ਜਾਂਦੀ ਹੈ ਤੇ ਕਹਿਣ ਲੱਗਦੀ ਹੈ, ਇਸ ਸੂਟ 'ਚ ਕੀ ਬੁਰਾਈ ਹੈ? ਮੁੰਡਾ ਕਹਿੰਦਾ, ਮੇਰੀ ਘਰਵਾਲੀ ਤਾਂ ਪੰਜ ਪੰਜ ਹਜ਼ਾਰ ਦੇ ਸੂਟ ਪਾਉਂਦੀ ਸੀ। ਇਹ ਗੱਲ ਸੁਣ ਕੇ ਮਾਂ ਦੇ ਹੋਸ਼ ਉੱਡ ਜਾਂਦੇ ਨੇ ਤੇ ਉਹ ਜਲਦੀ ਨਾਲ ਆਪਣੇ ਪਤੀ ਨੂੰ ਉੱਥੇ ਬੁਲਾਉਂਦੀ ਹੈ। ਉਹ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਤੇ ਉਹ ਮੁੰਡੇ ਨੂੰ ਵੀ ਪੁੱਛਦੀ ਹੈ ਕਿ ਇਹ ਤੂੰ ਕੀ ਕਹਿ ਰਿਹਾ ਸੀ, ਕੀ ਸੀ ਇਹ ਪੂਰੀ ਕਹਾਣੀ? ਸਾਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਮੁਕਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਵਿੱਚ ਕੁੱਲ ਚਾਰ ਮੈਂਬਰ ਨੇ, ਦੋ ਮਾਤਾ-ਪਿਤਾ ਤੇ ਦੋ ਉਹਨਾਂ ਦੇ ਬੱਚੇ। ਉਹਨਾਂ ਦੇ ਘਰ ਤੀਜਾ ਬੱਚਾ ਜਨਮ ਲੈਣ ਵਾਲਾ ਹੁੰਦਾ ਹੈ। ਜਿਵੇਂ ਹੀ ਤੀਜਾ ਬੱਚਾ ਜਨਮ ਲੈਂਦਾ ਹੈ, ਘਰ ਵਾਲੇ ਖੁਸ਼ੀਆਂ ਮਨਾਉਂਦੇ ਨੇ ਕਿਉਂਕਿ ਉਹਨਾਂ ਦੇ ਘਰ ਮੁੰਡੇ ਨੇ ਜਨਮ ਲਿਆ ਸੀ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਜਿਵੇਂ ਜਿਵੇਂ ਟਾਈਮ ਲੰਘਦਾ ਹੈ, ਉਹ ਬੱਚਾ ਵੱਡਾ ਹੁੰਦਾ ਜਾਂਦਾ ਹੈ ਤੇ ਹੁਣ ਉਹ ਬੋਲਣਾ ਵੀ ਸਿੱਖ ਲੈਂਦਾ ਹੈ। ਜਿਵੇਂ ਹੀ ਉਹ ਬੋਲਣ ਲੱਗਦਾ ਹੈ, ਉਹ ਅਜੀਬ ਜਿਹੀਆਂ ਗੱਲਾਂ ਕਰਦਾ ਹੈ। ਉਸ ਸਮੇਂ ਬੱਚਾ ਛੋਟਾ ਸੀ ਤੇ ਗੱਲਾਂ ਦੀ ਚੰਗੀ ਤਰ੍ਹਾਂ ਸਮਝ ਵੀ ਨਹੀਂ ਸੀ ਆਉਂਦੀ। ਪਰਿਵਾਰ ਵਾਲੇ ਉਹਦੇ ਵੱਲ ਕੁਝ ਜ਼ਿਆਦਾ ਧਿਆਨ ਨਹੀਂ ਦਿੰਦੇ। ਪਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੈ, ਉਹ ਆਪਣੇ ਬਾਰੇ ਅਜੀਬ ਹੀ ਗੱਲਾਂ ਆਪਣੇ ਘਰਦਿਆਂ ਨੂੰ ਦੱਸਦਾ ਹੈ। ਉਹ ਕਹਿੰਦਾ ਹੈ ਕਿ ਇਹ ਮੇਰਾ ਪਿੰਡ ਨਹੀਂ, ਮੇਰਾ ਪਿੰਡ ਤਾਂ ਕਿਤੇ ਹੋਰ ਹੈ। ਉਹਦੇ ਘਰ ਵਾਲਿਆਂ ਨੇ ਉਹਦਾ ਨਾਮ ਮਿੰਟੂ ਰੱਖਿਆ ਸੀ, ਪਰ ਉਹ ਮਿੰਟੂ ਨਾਮ ਨਾਲ ਬੁਲਾਏ ਤੋਂ ਬੋਲਦਾ ਹੀ ਨਹੀਂ ਸੀ। ਉਹ ਕਹਿੰਦਾ ਸੀ ਕਿ ਮੇਰਾ ਨਾਂ ਤਾਂ ਜਸਵੀਰ ਸਿੰਘ ਹੈ। ਇਹ ਸਭ ਗੱਲਾਂ ਸੁਣ ਕੇ ਸ਼ੁਰੂ ਸ਼ੁਰੂ ਵਿੱਚ ਤਾਂ ਮਾਂ-ਪਿਓ ਉਹਦੀਆਂ ਗੱਲਾਂ ਨੂੰ ਮਜ਼ਾਕ ਵਿੱਚ ਹੀ ਲੈ ਲੈਂਦੇ ਹਨ ਕਿ ਹਾਲੇ ਇਹ ਛੋਟਾ ਹੈ, ਐਵੇਂ ਬੋਲੀ ਜਾਂਦਾ ਹੈ। ਹੁਣ ਉਹ ਤਿੰਨ ਸਾਲ ਦਾ ਹੋ ਗਿਆ ਸੀ। ਉਹਦੀ ਮਾਂ ਇੱਕ ਦਿਨ ਤਿਆਰ ਹੋ ਕੇ ਕਿਤੇ ਜਾ ਰਹੀ ਸੀ ਤਾਂ ਉਹਦੇ ਸੂਟ ਵੱਲ ਦੇਖ ਕੇ ਕਹਿੰਦਾ, ਕਿੰਨਾ ਗੰਦਾ ਸੂਟ ਪਾਇਆ ਤੁਸੀਂ। ਜਦੋਂ ਉਹਦੀ ਮਾਂ ਇਹ ਸਭ ਕੁਝ ਸੁਣਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ। ਉਹ ਆਪਣੇ ਘਰ ਵਾਲੇ ਨੂੰ ਬੁਲਾਉਂਦੀ ਹੈ। ਜਦੋਂ ਉਹਦਾ ਪਿਤਾ ਆ ਕੇ ਪੁੱਛਦਾ ਹੈ ਕਿ ਹਾਂ ਪੁੱਤ, ਕੀ ਗੱਲ ਹੋ ਗਈ, ਤਾਂ ਉਹ ਥੋੜ੍ਹੀ ਦੇਰ ਚੁੱਪ ਕਰ ਜਾਂਦਾ ਹੈ ਤੇ ਕੁਝ ਵੀ ਨਹੀਂ ਬੋਲਦਾ। ਉਹ ਸੋਚਣ ਲੱਗ ਜਾਂਦਾ ਹੈ ਤੇ ਚੁੱਪ ਹੀ ਰਹਿੰਦਾ ਹੈ। ਮਾਂ ਪਿਓ ਸੋਚਦੇ ਨੇ ਕਿ ਐਵੇਂ ਮਜ਼ਾਕ ਵਿੱਚ ਬੋਲ ਰਿਹਾ ਹੋਣਾ। ਉਹ ਉਹਦੀ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ ਤੇ ਆਪਣੇ ਆਪਣੇ ਕੰਮ 'ਤੇ ਲੱਗ ਜਾਂਦੇ ਨੇ। ਪਰ ਉਹਦੀਆਂ ਇਹ ਗੱਲਾਂ ਹੁਣ ਮਾਂ ਪਿਓ ਨੂੰ ਪਰੇਸ਼ਾਨ ਕਰਨ ਲੱਗ ਗਈਆਂ ਸਨ। ਮਾਂ ਪਿਓ ਸੋਚਦੇ ਨੇ ਕਿ ਸਾਡਾ ਛੋਟਾ ਜਿਹਾ ਪੁੱਤ ਇਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਿਆ। ਇੱਕ ਦਿਨ ਸਵੇਰੇ ਮਿੰਟੂ ਆਪਣੇ ਕਮਰੇ ਵਿੱਚ ਆਪਣੇ ਛੋਟੇ-ਛੋਟੇ ਕੱਪੜਿਆਂ ਨੂੰ ਪੈਕ ਕਰਦਾ ਹੈ ਤੇ ਉੱਥੋਂ ਜਾਣ ਲੱਗਦਾ ਹੈ। ਜਦੋਂ ਉਹਦੇ ਮਾਂ ਪਿਓ ਉਹਨੂੰ ਰੋਕਦੇ ਨੇ ਤਾਂ ਉਹ ਕਹਿਣ ਲੱਗਦਾ ਕਿ ਇਹ ਗੰਦਾ ਜਿਹਾ ਘਰ ਮੇਰਾ ਨਹੀਂ, ਮੈਂ ਇਸ ਗੰਦੇ ਘਰ ਵਿੱਚ ਬਿਲਕੁਲ ਨਹੀਂ ਰਹਿਣਾ, ਇੱਥੇ ਤਾਂ ਮੇਰਾ ਬਿਲਕੁਲ ਹੀ ਜੀਅ ਨਹੀਂ ਲੱਗਦਾ।
ਉਹ ਕਹਿੰਦਾ ਕਿ ਮੈਂ ਇੱਥੇ ਰਹਿ ਕੇ ਕੀ ਕਰੂੰਗਾ, ਜਦੋਂ ਇਹ ਘਰ ਮੇਰਾ ਹੈ ਹੀ ਨਹੀਂ। ਮੇਰੇ ਮਾਂ-ਪਿਓ ਮੇਰੀ ਉਡੀਕ ਕਰ ਰਹੇ ਹੋਣਗੇ ਤੇ ਮੇਰੀ ਘਰਵਾਲੀ, ਮੇਰੇ ਬੱਚੇ ਵੀ ਮੇਰੀ ਉਡੀਕ ਕਰ ਰਹੇ ਹੋਣਗੇ। ਤੁਹਾਡੇ ਨਾਲ ਤਾਂ ਮੇਰਾ ਕੋਈ ਨਾਤਾ ਹੀ ਨਹੀਂ, ਪਤਾ ਨਹੀਂ ਮੈਂ ਤੁਹਾਡੇ ਘਰੇ ਕਿਵੇਂ ਰਹਿ ਰਿਹਾ। ਇਹ ਗੱਲਾਂ ਸੁਣ ਕੇ ਮਾਂ-ਪਿਓ ਹੁਣ ਬਹੁਤ ਪਰੇਸ਼ਾਨ ਹੋ ਜਾਂਦੇ ਨੇ। ਉਹਨਾਂ ਦਾ ਰੌਲਾ ਸੁਣ ਕੇ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਕਿਤੇ ਕੋਈ ਭੂਤ ਪ੍ਰੇਤ ਦਾ ਚੱਕਰ ਤਾਂ ਨਹੀਂ, ਤੁਸੀਂ ਇਹਨੂੰ ਕਿਸੇ ਬਾਬੇ ਕੋਲ ਲੈ ਜਾਓ। ਮਿੰਟੂ ਦੀ ਮੰਮੀ ਕਹਿੰਦੀ ਹੈ ਕਿ ਇਹੋ ਜਿਹੀ ਕੋਈ ਗੱਲ ਨਹੀਂ। ਉਹ ਜਾ ਕੇ ਮਿੰਟੂ ਨੂੰ ਪੁੱਛਦੇ ਨੇ ਕਿ ਤੂੰ ਜਾ ਕਿੱਥੇ ਰਿਹਾ ਸੀ? ਤਾਂ ਮਿੰਟੂ ਚੁੱਪ ਕਰ ਜਾਂਦਾ, ਉਹ ਕੁਝ ਨਹੀਂ ਬੋਲਦਾ। ਹੌਲੀ-ਹੌਲੀ ਮਾਮਲਾ ਸ਼ਾਂਤ ਹੋ ਜਾਂਦਾ। ਸਾਰੇ ਲੋਕ ਆਪੋ ਆਪਣੇ ਘਰੇ ਚਲੇ ਜਾਂਦੇ ਨੇ। ਮਿੰਟੂ ਵੀ ਚੁੱਪਚਾਪ ਉਸ ਘਰ ਵਿੱਚ ਰਹਿਣ ਲੱਗਦਾ। ਵੀਹ ਕੁ ਦਿਨਾਂ ਬਾਅਦ ਉਹ ਫੇਰ ਆਪਣੇ ਮਾਂ-ਪਿਓ ਨੂੰ ਕਹਿਣ ਲੱਗਾ ਕਿ ਮੇਰੀ ਘਰਵਾਲੀ ਮੇਰੇ ਬੱਚਿਆਂ ਦਾ ਖਿਆਲ ਰੱਖ ਵੀ ਰਹੀ ਹੈ ਕਿ ਨਹੀਂ, ਤੁਸੀਂ ਇੱਕ ਵਾਰੀ ਪਤਾ ਤਾਂ ਕਰਕੇ ਆਓ। ਇਸ 'ਤੇ ਮਿੰਟੂ ਦੇ ਪਾਪਾ ਉਹਨੂੰ ਗੁੱਸੇ 'ਚ ਝਿੜਕ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੂੰ ਰੋਜ਼ ਹੀ ਆਪਣੇ ਮਨੋਂ ਕੋਈ ਨਾ ਕੋਈ ਨਵੀਂ ਗੱਲ ਬਣਾਉਂਦਾ ਰਹਿੰਦਾ, ਗੱਲ ਕੀ ਹੈ, ਤੂੰ ਸਾਰੀ ਗੱਲ ਤਾਂ ਦੱਸ। ਹੁਣ ਉਹ ਆਪਣੀ ਪੂਰੀ ਕਹਾਣੀ ਆਪਣੇ ਮਾਂ-ਪਿਓ ਨੂੰ ਦੱਸਦਾ। ਉਹ ਕਹਿੰਦਾ ਕਿ ਮੇਰਾ ਨਾਮ ਮਿੰਟੂ ਨਹੀਂ ਹੈ, ਮੇਰਾ ਨਾਮ ਤਾਂ ਜਸਵੀਰ ਸਿੰਘ ਹੈ। ਪਟਿਆਲੇ ਵਿੱਚ ਮੇਰੀ ਇੱਕ ਇਲੈਕਟ੍ਰੋਨਿਕ ਸਮਾਨ ਦੀ ਦੁਕਾਨ ਵੀ ਹੈ ਅਤੇ ਪਟਿਆਲੇ ਵਿੱਚ ਹੀ ਮੇਰਾ ਇੱਕ ਬਹੁਤ ਹੀ ਸੋਹਣਾ ਘਰ ਹੈ। ਮੇਰੇ ਘਰ ਵਿੱਚ ਤਾਂ ਦੋ ਦੋ ਤਿੰਨ ਤਿੰਨ ਨੌਕਰ ਵੀ ਲੱਗੇ ਹੋਏ ਹਨ। ਮੇਰੀ ਇੱਕ ਘਰਵਾਲੀ ਹੈ ਜਿਹਦਾ ਨਾਮ ਪਰਮਿੰਦਰ ਹੈ। ਮੇਰੇ ਦੋ ਬੱਚੇ ਨੇ। ਇਹ ਸਭ ਕੁਝ ਦੱਸਣ ਤੋਂ ਬਾਅਦ ਉਹ ਆਪਣੇ ਮਾਂ-ਪਿਓ ਨੂੰ ਇੱਕ ਅਜਿਹੀ ਗੱਲ ਦੱਸਦਾ ਜਿਹਨੂੰ ਸੁਣ ਕੇ ਉਹਨਾਂ ਨੂੰ ਮਜਬੂਰਨ ਹੀ ਉਹਦੀ ਗੱਲ 'ਤੇ ਯਕੀਨ ਕਰਨਾ ਪੈਂਦਾ। ਉਹ ਦੱਸਦਾ ਕਿ ਇੱਕ ਦਿਨ ਮੈਂ ਦੁਕਾਨ ਤੋਂ ਆਪਣੇ ਘਰ ਜਾ ਰਿਹਾ ਸੀ ਕਿ ਦੋ ਗੁੰਡਿਆਂ ਨੇ ਮੈਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਉਸ ਤੋਂ ਬਾਅਦ ਮੈਂ ਤੁਹਾਡੇ ਘਰ 'ਚ ਆ ਗਿਆ। ਇਹ ਸੁਣ ਕੇ ਉਹਦੇ ਪਿਤਾ ਜੀ ਹੈਰਾਨ ਹੋ ਜਾਂਦੇ ਨੇ, ਕਿਉਂਕਿ ਚਾਰ ਸਾਲ ਪਹਿਲਾਂ ਹੀ ਇਹ ਖਬਰ ਅਖਬਾਰ ਵਿੱਚ ਉਹਨਾਂ ਨੇ ਸੁਣੀ ਸੀ ਕਿ ਪਟਿਆਲੇ ਵਿੱਚ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਪਹਿਲਾਂ ਤਾਂ ਪਿਓ ਮੁੰਡੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਨਹੀਂ ਪੁੱਤ, ਅਜਿਹੀ ਕੋਈ ਗੱਲ ਨਹੀਂ, ਇਹ ਤਾਂ ਤੇਰੇ ਦਿਮਾਗ ਦਾ ਹੀ ਵਹਿਮ ਹੈ। ਪਰ ਉਹ ਮੁੰਡਾ ਨਹੀਂ ਮੰਨਦਾ। ਉਹ ਕਹਿੰਦਾ ਕਿ ਨਹੀਂ, ਇਹ ਮੇਰਾ ਘਰ ਨਹੀਂ, ਮੇਰਾ ਘਰ ਤਾਂ ਪਟਿਆਲੇ ਵਿੱਚ ਹੈ। ਭਾਵੇਂ ਉਹ ਮਿੰਟੂ ਨੂੰ ਇਹ ਸਭ ਕੁਝ ਕਹਿ ਕੇ ਚੁੱਪ ਕਰਾ ਦਿੰਦੇ ਨੇ, ਪਰ ਉਹਨਾਂ ਦੇ ਦਿਮਾਗ ਵਿੱਚ ਕਿਤੇ ਨਾ ਕਿਤੇ ਹੁਣ ਇਹ ਗੱਲ ਘਰ ਕਰ ਜਾਂਦੀ ਹੈ ਕਿ ਮਿੰਟੂ ਜੋ ਕਹਿ ਰਿਹਾ ਕਿਤੇ ਸੱਚ ਤਾਂ ਨਹੀਂ, ਇੱਕ ਵਾਰੀ ਇਸ ਗੱਲ ਦੀ ਜਾਂਚ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਉਹ ਆਪਣੇ ਇੱਕ ਰਿਸ਼ਤੇਦਾਰ ਨੂੰ ਪਟਿਆਲੇ ਜਾ ਕੇ ਜਸਵੀਰ ਦੀ ਇਲੈਕਟ੍ਰੋਨਿਕ ਦੁਕਾਨ ਦਾ ਪਤਾ ਕਰਨ ਲਈ ਕਹਿੰਦੇ ਹਨ।
ਕਿਉਂਕਿ ਮਿੰਟੂ ਨੇ ਤਾਂ ਆਪਣੀ ਦੁਕਾਨ ਦਾ ਪੂਰਾ-ਪੂਰਾ ਐਡਰੈਸ ਦੱਸਿਆ ਸੀ। ਉਹਨੇ ਦੱਸਿਆ ਸੀ ਕਿ ਪਟਿਆਲੇ ਇਸ ਜਗ੍ਹਾ ਉੱਤੇ ਮੇਰੀ ਦੁਕਾਨ ਦਾ ਇਹ ਨਾਂ ਹੈ। ਹੁਣ ਮਿੰਟੂ ਦਾ ਮਾਮਾ ਪਟਿਆਲੇ ਜਾ ਕੇ ਉਸੇ ਦੁਕਾਨ ਨੂੰ ਲੱਭਣ ਲੱਗਦਾ ਹੈ। ਉਹ ਆਸੇ-ਪਾਸੇ ਦੇਖਦਾ ਹੈ, ਪਰ ਉਹਨੂੰ ਕਿਤੇ ਵੀ ਜਸਵੀਰ ਇਲੈਕਟ੍ਰਿਕ ਦੁਕਾਨ ਨਹੀਂ ਮਿਲਦੀ। ਉਹ ਥੱਕ ਹਾਰ ਕੇ ਇੱਕ ਬੈਂਚ 'ਤੇ ਬੈਠ ਜਾਂਦਾ ਹੈ। ਜਦੋਂ ਉਹ ਬੈਠਾ ਹੁੰਦਾ ਤਾਂ ਉਹਦੀ ਨਜ਼ਰ ਇੱਕ ਫਟੇ ਜਿਹੇ ਬੈਨਰ 'ਤੇ ਪੈਂਦੀ ਹੈ। ਜਦੋਂ ਉਹ ਧਿਆਨ ਨਾਲ ਉਸ ਬੋਰਡ ਵੱਲ ਦੇਖਦਾ ਤਾਂ ਉਸ ਉੱਤੇ ਜਸਵੀਰ ਇਲੈਕਟ੍ਰਿਕ ਦੁਕਾਨ ਹੀ ਲਿਖਿਆ ਹੁੰਦਾ ਹੈ। ਇਹ ਸਭ ਕੁਝ ਦੇਖ ਕੇ ਉਹ ਸੋਚਣ ਲੱਗਦਾ ਹੈ ਕਿ ਇਹਦੇ ਬਾਰੇ ਆਸੇ-ਪਾਸੇ ਵਾਲੇ ਲੋਕਾਂ ਨੂੰ ਜ਼ਰੂਰ ਪਤਾ ਹੋਊਗਾ। ਉਹ ਇਸ ਬੋਰਡ ਬਾਰੇ ਆਸੇ-ਪਾਸੇ ਦੀਆਂ ਦੁਕਾਨਾਂ ਤੋਂ ਪੁੱਛਦਾ ਤਾਂ ਇੱਕ ਦੁਕਾਨ ਵਾਲਾ ਉਹਨੂੰ ਦੱਸਦਾ ਹੈ ਕਿ ਉਹ ਜਿੱਥੇ ਕਾਊਂਟਰ 'ਤੇ ਔਰਤ ਬੈਠੀ ਹੈ, ਇਹ ਬੋਰਡ ਉਸੇ ਦੁਕਾਨ ਦਾ ਹੈ। ਮਿੰਟੂ ਦਾ ਮਾਮਾ ਸੋਚਦਾ ਹੈ ਕਿ ਕਿਤੇ ਇਹ ਔਰਤ ਪਰਮਿੰਦਰ ਤਾਂ ਨਹੀਂ, ਜਿਵੇਂ ਹੀ ਮਿੰਟੂ ਨੇ ਦੱਸਿਆ ਸੀ। ਉਹ ਦੁਕਾਨ 'ਤੇ ਜਾ ਕੇ ਉਸ ਔਰਤ ਨੂੰ ਪੁੱਛਦਾ ਹੈ ਕਿ ਤੁਹਾਡਾ ਨਾਮ ਪਰਮਿੰਦਰ ਹੈ? ਕਿਸੇ ਅਣਜਾਣ ਬੰਦੇ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਉਹ ਜਲਦੀ-ਜਲਦੀ ਕਹਿ ਦਿੰਦੀ ਹੈ, ਹਾਂਜੀ, ਮੇਰਾ ਨਾਮ ਪਰਮਿੰਦਰ ਹੀ ਹੈ, ਦੱਸੋ ਤੁਹਾਨੂੰ ਕੀ ਕੰਮ ਹੈ? ਉਸ ਤੋਂ ਬਾਅਦ ਮਿੰਟੂ ਦਾ ਮਾਮਾ ਉਸ ਤੋਂ ਜਸਵੀਰ ਬਾਰੇ ਪੁੱਛਣ ਲੱਗਦਾ ਹੈ। ਪਰਮਿੰਦਰ ਜਸਵੀਰ ਬਾਰੇ ਸਾਰੀ ਕਹਾਣੀ ਦੱਸ ਦਿੰਦੀ ਹੈ, ਉਹ ਵੀ ਬਿਲਕੁਲ ਉਸੇ ਤਰ੍ਹਾਂ ਜਿਵੇਂ ਮਿੰਟੂ ਨੇ ਦੱਸੀ ਸੀ। ਉਹ ਦੱਸਦੀ ਹੈ ਕਿ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੇਰੇ ਪਤੀ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਇਹ ਦੁਕਾਨ ਮੈਂ ਹੀ ਚਲਾਉਂਦੀ ਹਾਂ। ਮੇਰੇ ਦੋ ਬੱਚੇ ਨੇ, ਘਰ ਵਿੱਚ ਮੇਰੇ ਸੱਸ ਸਹੁਰਾ ਵੀ ਹਨ। ਉਹਨਾਂ ਨੇ ਜੋ ਕੁਝ ਦੱਸਿਆ, ਉਹ ਸਾਰਾ ਕੁਝ ਮਿੰਟੂ ਦੀ ਕਹਾਣੀ ਨਾਲ ਪੂਰੀ ਤਰ੍ਹਾਂ ਮੇਲ ਖਾਂਦਾ ਸੀ। ਇਹ ਸਭ ਕੁਝ ਸੁਣ ਕੇ ਮਿੰਟੂ ਦੇ ਮਾਮੇ ਦੇ ਹੋਸ਼ ਉੱਡ ਜਾਂਦੇ ਨੇ। ਉਹ ਸੋਚਣ ਲੱਗਦਾ ਕਿ ਮਿੰਟੂ ਨੂੰ ਇਹ ਸਭ ਕੁਝ ਕਿਵੇਂ ਪਤਾ ਲੱਗਿਆ। ਪਰਮਿੰਦਰ ਮਿੰਟੂ ਦੇ ਮਾਮੇ ਵੱਲ ਦੇਖ ਕੇ ਕਹਿਣ ਲੱਗਦੀ ਹੈ ਕਿ ਤੁਹਾਨੂੰ ਕਿਸ ਨਾਲ ਕੀ ਕੰਮ ਹੈ? ਤੁਸੀਂ ਕਿਉਂ ਮੇਰੇ ਮਰੇ ਹੋਏ ਪਤੀ ਬਾਰੇ ਪੁੱਛ ਰਹੇ ਹੋ? ਹੁਣ ਮਿੰਟੂ ਦਾ ਮਾਮਾ ਪਰਮਿੰਦਰ ਨੂੰ ਮਿੰਟੂ ਬਾਰੇ ਦੱਸਦਾ ਹੈ ਕਿ ਮੇਰਾ ਇੱਕ ਸਾਢੇ ਕੁ ਤਿੰਨ ਸਾਲ ਦਾ ਭਾਣਜਾ ਹੈ। ਇਹ ਜੋ ਕੁਝ ਤੁਸੀਂ ਮੈਨੂੰ ਆਪਣੇ ਪਤੀ ਬਾਰੇ ਦੱਸਿਆ, ਇਹੀ ਸਭ ਕੁਝ ਮਿੰਟੂ ਨੇ ਵੀ ਜਸਵੀਰ ਬਾਰੇ ਦੱਸਿਆ ਸੀ। ਉਹ ਕਹਿੰਦਾ ਹੈ ਕਿ ਮੈਂ ਹੀ ਜਸਵੀਰ ਹਾਂ। ਜਿਵੇਂ ਹੀ ਪਰਮਿੰਦਰ ਇਹ ਸਾਰੀਆਂ ਗੱਲਾਂ ਸੁਣਦੀ ਹੈ, ਪਹਿਲਾਂ ਤਾਂ ਉਹਨੂੰ ਯਕੀਨ ਨਹੀਂ ਆਉਂਦਾ। ਫਿਰ ਉਹ ਕਈ ਇਸ ਤਰ੍ਹਾਂ ਦੀਆਂ ਗੱਲਾਂ ਦੱਸਦਾ ਹੈ ਜਿਹੜੀਆਂ ਸਿਰਫ ਜਸਵੀਰ ਨੂੰ ਹੀ ਪਤਾ ਸੀ। ਹੁਣ ਪਰਮਿੰਦਰ ਮਿੰਟੂ ਦੇ ਮਾਮੇ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦੀ ਹੈ। ਉਹ ਘਰ ਜਾ ਕੇ ਆਪਣੇ ਸੱਸ ਸਹੁਰੇ ਨੂੰ ਪੂਰੀ ਕਹਾਣੀ ਦੱਸਦੀ ਹੈ। ਜਸਵੀਰ ਦੇ ਮਾਤਾ-ਪਿਤਾ ਇਹ ਪੂਰੀ ਗੱਲ ਸੁਣ ਕੇ ਹੈਰਾਨ ਹੁੰਦੇ ਨੇ। ਉਹ ਹੈਰਾਨ ਸਨ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਪਰ ਉਹ ਖੁਸ਼ ਵੀ ਸਨ ਕਿ ਸਾਡਾ ਪੁੱਤ ਵਾਪਸ ਆ ਗਿਆ ਹੈ। ਪਰਮਿੰਦਰ ਦੇ ਸੱਸ ਸਹੁਰਾ ਪਰਮਿੰਦਰ ਨੂੰ ਅਤੇ ਮਿੰਟੂ ਦੇ ਮਾਮੇ ਨੂੰ ਆਪਣੇ ਨਾਲ ਲੈ ਕੇ ਕਾਰ ਵਿੱਚ ਮਿੰਟੂ ਦੇ ਘਰ ਜਾਂਦੇ ਨੇ। ਜਿਵੇਂ ਹੀ ਮਿੰਟੂ ਜਸਵੀਰ ਦੇ ਮਾਂ-ਪਿਓ ਨੂੰ ਦੇਖਦਾ ਹੈ ਤਾਂ ਉਹ ਭੱਜ ਕੇ ਉਹਨਾਂ ਦੇ ਗਲ ਲੱਗ ਜਾਂਦਾ ਹੈ। ਉਹ ਖੁਸ਼ੀ-ਖੁਸ਼ੀ ਕਹਿੰਦਾ ਹੈ ਕਿ ਮੰਮੀ ਪਾਪਾ, ਤੁਸੀਂ ਕਿਵੇਂ ਹੋ? ਕਿੰਨਾ ਚਿਰ ਹੋ ਗਿਆ ਮੈਂ ਤੁਹਾਨੂੰ ਦੇਖਿਆ ਹੀ ਨਹੀਂ ਸੀ।
ਮਾਤਾ-ਪਿਤਾ ਬੜੇ ਹੀ ਹੈਰਾਨ ਹੁੰਦੇ ਨੇ ਤੇ ਸੋਚਦੇ ਨੇ ਕਿ ਸਾਢੇ ਕੁ ਤਿੰਨ ਸਾਲ ਦਾ ਬੱਚਾ ਇਸ ਤਰ੍ਹਾਂ ਕਿਵੇਂ ਗੱਲਾਂ ਕਰ ਸਕਦਾ ਹੈ। ਉਹ ਪਰਮਿੰਦਰ ਨੂੰ ਦੇਖ ਕੇ ਇਸ਼ਾਰਾ ਕਰਦਾ ਹੈ ਤੇ ਆਪਣੇ ਕੋਲ ਬੈਠਣ ਲਈ ਕਹਿੰਦਾ ਹੈ। ਪਰਮਿੰਦਰ ਉਹਦੇ ਕੋਲ ਆ ਕੇ ਬੈਠ ਜਾਂਦੀ ਹੈ। ਹੁਣ ਸਾਰੇ ਜਾਣੇ ਬੈਠ ਕੇ ਗੱਲਾਂ ਕਰਨ ਲੱਗਦੇ ਹਨ। ਜਸਵੀਰ ਦੇ ਮਾਂ-ਪਿਓ ਉਹਨੂੰ ਕੁਝ ਅਜਿਹੀਆਂ ਗੱਲਾਂ ਪੁੱਛਦੇ ਨੇ ਜਿਹੜੀਆਂ ਕਿ ਸਿਰਫ ਜਸਵੀਰ ਨੂੰ ਹੀ ਪਤਾ ਸੀ। ਮਿੰਟੂ ਸਾਰੀਆਂ ਗੱਲਾਂ ਦਾ ਸਹੀ-ਸਹੀ ਜਵਾਬ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਤਾਂ ਸਭ ਕੁਝ ਯਾਦ ਹੈ। ਪਰਮਿੰਦਰ ਵੀ ਉਹ ਤੋਂ ਆਪਣੀ ਕੁਝ ਵਿਆਹੁਤਾ ਜ਼ਿੰਦਗੀ ਨਾਲ ਸੰਬੰਧਿਤ ਗੱਲਾਂ ਪੁੱਛਦੀ ਹੈ, ਜਿਨ੍ਹਾਂ ਦਾ ਜਵਾਬ ਵੀ ਉਹ ਬਿਲਕੁਲ ਹੀ ਸਹੀ-ਸਹੀ ਤੇ ਜਲਦੀ-ਜਲਦੀ ਦੇ ਦਿੰਦਾ ਹੈ। ਮਿੰਟੂ ਬੈਠਾ-ਬੈਠਾ ਕਾਰ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਪਾਪਾ, ਮੇਰੇ ਵਾਲੀ ਕਾਰ ਕਿੱਥੇ ਹੈ ਜਿਹੜੀ ਮੈਂ ਚਲਾਇਆ ਕਰਦਾ ਸੀ? ਜਸਵੀਰ ਦੇ ਪਾਪਾ ਦੱਸਦੇ ਨੇ ਕਿ ਉਹ ਕਾਰ ਤਾਂ ਅਸੀਂ ਵੇਚ ਦਿੱਤੀ ਹੈ, ਕਿਉਂਕਿ ਜਦੋਂ ਤੂੰ ਨਹੀਂ ਸੀ ਤਾਂ ਤੇਰੀ ਉਸ ਕਾਰ ਨੂੰ ਦੇਖ-ਦੇਖ ਕੇ ਸਾਨੂੰ ਤੇਰੀ ਬਹੁਤ ਯਾਦ ਆਉਂਦੀ ਸੀ, ਇਸੇ ਕਰਕੇ ਅਸੀਂ ਉਹ ਕਾਰ ਨੂੰ ਵੇਚ ਦਿੱਤਾ ਹੈ। ਜਦੋਂ ਜਸਵੀਰ ਦੇ ਮਾਂ-ਪਿਓ ਜਾਣ ਲੱਗਦੇ ਨੇ ਤਾਂ ਮਿੰਟੂ ਵੀ ਨਾਲ ਜਾਣ ਦੀ ਜਿੱਦ ਕਰਨ ਲੱਗਦਾ ਹੈ। ਉਹ ਕਹਿੰਦਾ ਕਿ ਮੈਂ ਇੱਥੇ ਨਹੀਂ ਰਹਿਣਾ, ਇਹ ਤਾਂ ਬਹੁਤ ਹੀ ਗੰਦਾ ਘਰ ਹੈ, ਮੈਂ ਤਾਂ ਆਪਣੇ ਘਰ 'ਚ ਰਵਾਂਗਾ। ਹੁਣ ਜਿਹੜੇ ਜਸਵੀਰ ਦੇ ਮਾਂ-ਪਿਓ ਹੁੰਦੇ ਹੈ, ਉਹਨਾਂ ਨੂੰ ਲੱਗ ਤਾਂ ਰਿਹਾ ਸੀ ਕਿ ਇਹ ਸਾਡਾ ਪੁੱਤ ਹੈ, ਪਰ ਉਹ ਅਜੇ ਕੁਝ ਨਹੀਂ ਸੀ ਕਰ ਸਕਦੇ, ਕਿਉਂਕਿ ਇੱਥੇ ਤਾਂ ਮਿੰਟੂ ਦੇ ਅਸਲੀ ਮਾਂ-ਪਿਓ ਸਨ ਤੇ ਉਹ ਮਿੰਟੂ ਆਪ ਹੀ ਸੀ ਜਿਹੜਾ ਆਪਣੇ ਆਪ ਨੂੰ ਜਸਵੀਰ ਹੋਣ ਦਾ ਦਾਅਵਾ ਕਰ ਰਿਹਾ ਸੀ। ਮਿੰਟੂ ਉਹਨਾਂ ਦਾ ਬੇਟਾ ਸੀ ਜਾਂ ਨਹੀਂ, ਇਹਦਾ ਨਹੀਂ ਪਤਾ, ਪਰ ਅਸਲੀਅਤ ਇਹੀ ਸੀ ਕਿ ਹੁਣ ਉਹ ਇਹਨਾਂ ਦਾ ਬੱਚਾ ਹੈ। ਜਦੋਂ ਉਹ ਜ਼ਿਆਦਾ ਹੀ ਜਿੱਦ ਕਰਦਾ ਹੈ ਤਾਂ ਮਿੰਟੂ ਦੇ ਅਸਲੀ ਮਾਂ-ਪਿਓ ਕਹਿ ਦਿੰਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਥੋੜ੍ਹੇ ਦਿਨਾਂ ਲਈ ਇਹਨੂੰ ਆਪਣੇ ਨਾਲ ਲਿਜਾ ਸਕਦੇ ਹੋ। ਹੁਣ ਜਸਵੀਰ ਦੇ ਮਾਂ-ਪਿਓ ਮਿੰਟੂ ਨੂੰ ਆਪਣੇ ਨਾਲ ਲੈ ਜਾਂਦੇ ਹਨ। ਉਹ ਰਸਤੇ 'ਚ ਜਾ ਕੇ ਦੁਕਾਨ ਤੋਂ ਥੋੜ੍ਹੀ ਦੂਰ ਆਪਣੀ ਕਾਰ ਰੋਕ ਦਿੰਦੇ ਨੇ ਤੇ ਕਹਿੰਦੇ ਨੇ ਕਿ ਜੇ ਤੂੰ ਸੱਚਮੁੱਚ ਹੀ ਜਸਵੀਰ ਹੈ ਤਾਂ ਜਾ, ਤੁਰ ਕੇ ਆਪਣੀ ਦੁਕਾਨ ਤੱਕ ਚਲਿਆ ਜਾ। ਹੁਣ ਮਿੰਟੂ ਕਾਰ 'ਚੋਂ ਉਤਰ ਕੇ ਪੈਦਲ ਹੀ ਉਸ ਦੁਕਾਨ ਵੱਲ ਜਾਣ ਲੱਗਦਾ ਜਿਹੜੀ ਕਿ ਜਸਵੀਰ ਦੀ ਸੀ। ਉਹ ਦੁਕਾਨ ਵਿੱਚ ਜਾ ਕੇ ਸਭ ਤੋਂ ਪਹਿਲਾਂ ਦੇਖਣ ਲੱਗਦਾ ਹੈ ਕਿ ਆਹ ਚੀਜ਼ ਪਹਿਲਾਂ ਇੱਥੇ ਸੀ, ਹੁਣ ਇਹਨੂੰ ਇੱਥੇ ਕਿਉਂ ਰੱਖਤਾ? ਆਹ ਤੁਸੀਂ ਦੁਕਾਨ ਦਾ ਕੀ ਹਾਲ ਕਰ ਦਿੱਤਾ, ਪਹਿਲਾਂ ਤਾਂ ਦੁਕਾਨ ਬਹੁਤ ਸੋਹਣੀ ਲੱਗਦੀ ਸੀ। ਇਹ ਸਭ ਕੁਝ ਦੇਖ ਕੇ ਆਸੇ-ਪਾਸੇ ਦੇ ਦੁਕਾਨਦਾਰ ਵੀ ਆ ਜਾਂਦੇ ਨੇ। ਉਹਨਾਂ ਨੂੰ ਵੀ ਲੱਗਦਾ ਕਿ ਹੋ ਨਾ ਹੋ ਇਹ ਜਸਵੀਰ ਹੀ ਹੈ ਜਿਸ ਦਾ ਕਿ ਪੁਨਰ ਜਨਮ ਹੋਇਆ ਹੈ। ਮਿੰਟੂ ਜਸਵੀਰ ਦੇ ਕੁਝ ਖਾਸ ਦੋਸਤਾਂ ਨਾਲ ਵੀ ਗੱਲਬਾਤ ਕਰਦਾ ਹੈ। ਉਹਦੀਆਂ ਗੱਲਾਂ ਸੁਣ ਕੇ ਜਸਵੀਰ ਦੇ ਦੋਸਤ ਵੀ ਹੈਰਾਨ ਹੋ ਜਾਂਦੇ ਨੇ। ਹੁਣ ਜਸਵੀਰ ਦੇ ਮਾਂ-ਪਿਓ ਉਹਨੂੰ ਲੈ ਕੇ ਆਪਣੇ ਘਰ ਵੱਲ ਜਾਣ ਲੱਗਦੇ ਨੇ ਤੇ ਰਸਤੇ ਵਿੱਚ ਥੋੜ੍ਹੀ ਦੂਰ ਜਾ ਕੇ ਕਾਰ ਰੋਕ ਦਿੰਦੇ ਨੇ। ਉਹ ਕਹਿੰਦੇ ਨੇ ਕਿ ਹੁਣ ਆਖਰੀ ਵਾਰੀ, ਜੇ ਤੂੰ ਸੱਚਮੁੱਚ ਜਸਵੀਰ ਹੈ ਤਾਂ ਦੱਸ, ਤੇਰਾ ਘਰ ਹੈ ਕਿਹੜਾ?
ਉਹ ਤਿੰਨ ਸਾਲ ਦਾ ਬੱਚਾ ਮਿੰਟੂ ਕਾਰ 'ਚੋਂ ਖੁਸ਼ੀ-ਖੁਸ਼ੀ ਉਤਰਦਾ ਹੈ। ਉਹ ਆਪਣੇ ਘਰ ਵੱਲ ਜਾਣ ਲੱਗਦਾ ਹੈ। ਇੱਕ ਵੱਡੇ ਬੰਦੇ ਵਾਂਗ ਚੱਲ ਰਿਹਾ ਸੀ ਤੇ ਜਸਵੀਰ ਦੇ ਮਾਂ-ਪਿਓ ਉਹਦੇ ਮਗਰ-ਮਗਰ ਜਾ ਰਹੇ ਸਨ। ਉਹ ਆਪਣੇ ਘਰ ਨੂੰ ਪਛਾਣ ਲੈਂਦਾ ਹੈ ਤੇ ਘਰ ਦੇ ਅੰਦਰ ਚਲਾ ਜਾਂਦਾ ਹੈ। ਉਹ ਆਪਣੇ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਜਾਣਦਾ ਸੀ। ਕਈ ਚੀਜ਼ਾਂ ਤਾਂ ਅਜਿਹੀਆਂ ਸਨ ਜਿਨ੍ਹਾਂ ਬਾਰੇ ਸਿਰਫ ਜਸਵੀਰ ਹੀ ਜਾਣਦਾ ਸੀ। ਇਹ ਸਭ ਕੁਝ ਦੇਖ ਕੇ ਜਸਵੀਰ ਦੇ ਮਾਂ-ਪਿਓ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਮਿੰਟੂ ਦੇ ਰੂਪ ਵਿੱਚ ਸਾਡਾ ਪੁੱਤ ਜਸਵੀਰ ਹੈ ਤੇ ਇਹਦਾ ਪੁਨਰ ਜਨਮ ਹੋਇਆ ਹੈ। ਹੁਣ ਇਹ ਖਬਰ ਅੱਗ ਦੀ ਤਰ੍ਹਾਂ ਸਾਰੇ ਕਿਤੇ ਫੈਲ ਗਈ ਸੀ। ਲੋਕ ਇਸ ਗੱਲ ਬਾਰੇ ਪਤਾ ਕਰਨ ਲਈ ਉਹਨੂੰ ਮਿਲਣ ਆਉਂਦੇ ਨੇ। ਉਹ ਆਪਣੇ ਸਿਰ ਦਾ ਉਹ ਨਿਸ਼ਾਨ ਦਿਖਾਉਂਦਾ ਹੈ ਜਿੱਥੇ ਜਸਵੀਰ ਦੇ ਗੋਲੀ ਵੱਜੀ ਸੀ। ਪੁਲਿਸ ਨੂੰ ਵੀ ਉਹਨਾਂ ਵਿਅਕਤੀਆਂ ਬਾਰੇ ਦੱਸਦਾ ਹੈ ਜਿਨ੍ਹਾਂ ਨੇ ਜਸਵੀਰ ਨੂੰ ਮਾਰਿਆ ਸੀ। ਪੁਲਿਸ ਉਹਨਾਂ ਵਿਅਕਤੀਆਂ ਨੂੰ ਫੜ ਲੈਂਦੀ ਹੈ। ਪੁਲਿਸ ਦੀ ਹਿਰਾਸਤ ਵਿੱਚ ਉਹ ਅਪਰਾਧੀ ਲੋਕ ਵੀ ਇਹ ਆਪਣਾ ਗੁਨਾਹ ਮੰਨ ਲੈਂਦੇ ਨੇ ਤੇ ਦੱਸਦੇ ਨੇ ਕਿ ਹਾਂ, ਅਸੀਂ ਹੀ ਜਸਵੀਰ ਨੂੰ ਮਾਰਿਆ ਸੀ। ਹੁਣ ਸਭ ਤੋਂ ਵੱਡੀ ਸਮੱਸਿਆ ਇਹੀ ਸੀ ਕਿ ਮਿੰਟੂ ਰਵੇਗਾ ਕਿੱਥੇ? ਉਹ ਆਪਣੇ ਅਸਲੀ ਮਾਂ-ਬਾਪ ਕੋਲ ਹੀ ਰਹਿਣ ਲੱਗਦਾ ਹੈ ਤੇ ਵਿੱਚ-ਵਿੱਚ ਦੀ ਜਸਵੀਰ ਦੇ ਮਾਂ-ਪਿਓ ਨਾਲ ਵੀ ਮਿਲਦਾ-ਜੁਲਦਾ ਰਹਿੰਦਾ ਹੈ। ਜਦੋਂ ਜਸਵੀਰ ਦੇ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਵੀ ਮਿੰਟੂ ਬਾਰੇ ਸਭ ਕੁਝ ਪਤਾ ਹੁੰਦਾ ਹੈ। ਮਿੰਟੂ ਉਹਨਾਂ ਨਾਲ ਵੀ ਮਿਲਦਾ-ਜੁਲਦਾ ਰਹਿੰਦਾ ਹੈ। ਇਹ ਇੱਕ ਸੱਚੀ ਕਹਾਣੀ ਹੈ, ਪਰ ਇਹਦੇ ਪਾਤਰਾਂ ਦੇ ਨਾਮ ਤੇ ਸਥਾਨ ਨੂੰ ਅਸੀਂ ਬਦਲ ਦਿੱਤਾ ਹੈ। ਇਹ ਕਹਾਣੀ ਅੱਜ ਤੋਂ ਕੋਈ ਤੀਹ ਚਾਲੀ ਸਾਲ ਪਹਿਲਾਂ ਦੀ ਹੈ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਆਪਣੇ ਕੀਮਤੀ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇ ਕਹਾਣੀ ਪਹਿਲੀ ਵਾਰ ਸੁਣ ਰਹੇ ਹੋ ਸਾਡੇ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।